ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਸ਼ੁਰੂਆਤ ਕਰਦੇ ਹਾਂ ਨਵੇਂ ਵਲੌਗ ਦੀ। ਟਾਈਮ ਹੋ ਗਿਆ ਜੀ ਸਵੇਰ ਦੇ 5:30 ਹੋ ਚੱਲੇ ਆ ਤੇ ਆਪਾਂ ਉੱਠ ਖੜੇ ਸੀਗੇ ਤੇ ਇੱਧਰ ਹਨਾ ਟੈਂਕੀ ਹੋ ਗਈ ਆ ਖਾਲੀ ਤੇ ਪਾਣੀ ਹਜੇ ਆਇਆ ਨੀਗਾ ਤੇ ਪਤਾ ਨਹੀਂ ਕਿੱਦਾਂ ਖਾਲੀ ਹੋ ਗਈ। ਤੇ ਬਾਕੀ ਮੰਮੀ ਵੀ ਨਹੀਂ ਘਰੇ ਹੈਗੇ ਰਾਤ ਦੇ। ਤੇ ਪਾਣੀ ਮੈਂ ਹੁਣ ਫਰਿੱਜ 'ਚੋਂ ਬੋਤਲ ਭਰ ਕੇ ਜਿਹੜੀ ਰਾਤੀ ਲਾਈਆਂ ਸੀ, ਉਹਦੇ ਵਿੱਚੋਂ ਪਾਣੀ ਲਿਆ ਆ ਇੰਨਾ ਕੁ। ਇਹ ਥੋੜਾ ਜਿਹਾ ਇਹਦੀ ਠਾਰਕ ਜਿਹੀ ਭੰਨੀ ਆ ਤੇ ਇਹਨੂੰ ਫਿਰ ਮੈਂ ਉਹ ਹੁਣ ਆਟਾ ਗੁੰਨਣ ਲੱਗੀ ਆ। ਆਟਾ ਗੁੰਨ ਕੇ ਤੇ ਫਿਰ ਮੈਂ ਰੋਟੀ ਬਣਾਉਣੀ, ਰੋਟੀ ਬਣਾ ਕੇ ਫਿਰ ਬਾਕੀ ਦੇ ਕੰਮ ਕਰਦੇ ਆ, ਕਿਉਂਕਿ ਪਾਣੀ ਵਗੈਰਾ ਹੈ ਨਹੀਂਗਾ ਤੇ ਔਖਾ ਹੋ ਗਿਆ ਆ। ਤੇ ਬਾਕੀ ਮੌਸਮ ਬਹੁਤ ਵਧੀਆ ਹੋਇਆ ਆ, ਦੇਖੋ ਹਵਾ ਕਿੰਨੀ ਵਧੀਆ ਚੱਲਦੀ ਪਈ ਆ, ਠੰਡਾ ਠੰਡਾ ਹੋਇਆ ਮੌਸਮ। ਤੇ ਪਰ ਮੀਂਹ ਨਹੀਂ ਆਇਆ ਹੈਗਾ, ਬੱਦਲ ਤਾਂ ਐਨ ਘੁਲਿਆ ਪਿਆ ਆ। ਤੇ ਆਪਣੇ ਇੱਧਰ ਅਮਰੂਦ ਵੀ ਹੁਣ ਮਤਲਬ ਵੱਧ ਰਹੇ ਆ ਅੱਗੇ ਨੂੰ, ਤੇ ਹਜੇ ਕੱਚੇ ਆ ਤੇ ਪਰ ਲੱਗਣ ਲੱਗ ਪਏ ਆ। ਤੇ ਇਦਾਂ ਦੇ ਇੱਧਰੋਂ ਤਾਂ ਸਾਫ਼ ਆ, ਵਿੱਚ ਆਹ ਇੱਦਾਂ ਦੀ ਬਿਮਾਰੀ ਲੱਗੀ ਆ ਇਹਨਾਂ ਨੂੰ, ਤੇਲਾ ਜਿਹਾ ਪਿਆ ਆ। ਤੇ ਇਹ ਵੀ ਸ਼ਾਇਦ ਮੀਂਹਾਂ ਮੂੰਹਾਂ ਨਾਲ ਹੋ ਜਾਵੇ ਸਾਫ਼। ਤੇ ਬਾਕੀ ਚਲੋ ਜੀ, ਮੈਂ ਹੁਣ ਆਟਾ ਗੁੰਨ ਲਵਾਂ ਤੇ ਤੁਸੀਂ ਇੱਦਾਂ ਮੇਰੀ ਵੀਡੀਓ ਦੇ ਨਾਲ ਬਣੇ ਰਹੋ। ਹਾਂਜੀ, ਤੇ ਇੱਥੇ ਮੈਂ ਲੱਗ ਗਈ ਸੀਗੀ ਰੋਟੀ ਬਣਾਉਣ। ਅੱਧਾ ਘੰਟਾ ਲੱਗ ਗਿਆ ਅੱਗ ਬਾਲਣੇ ਨੂੰ। ਬਾਲਣ ਹੋ ਗਿਆ ਸਾਡਾ ਗਿੱਲਾ ਤੇ ਉਹਦੇ ਕਰਕੇ ਨਾ ਅੱਗ ਬਹੁਤ ਜ਼ਿਆਦਾ ਔਖੀ ਬਲਦੀ ਆ। ਤੇ ਮਸੀਂ ਅੱਗ ਬਲੀ ਤੇ ਧੂੰਏਂ ਨਾਲ ਇੱਦਾਂ ਅੱਖਾਂ ਹੋ ਗਈਆਂ, ਕੌੜਾ ਧੂੰਆਂ, ਪਾਥੀਆਂ ਪਤਾ ਨਹੀਂ ਕਿੱਦਾਂ ਦੀਆਂ, ਧੂੰਆਂ ਇੰਨਾ ਕੌੜਾ ਹੈ ਨਾ ਇਹਨਾਂ ਦਾ, ਬਹੁਤ ਸਹਿਣ ਨਹੀਂ ਕਰ ਹੁੰਦਾ ਹੈਗਾ। ਤੇ ਮਸੀਂ ਫਿਰ ਮੈਂ ਰੋਟੀ ਰੂਟੀ ਬਣਾਈ ਤੇ ਅੱਜ ਆਪਾਂ ਰੋਟੀ ਤਾਏ ਕੀ ਵੀ ਬਣਾਉਣੀ ਸੀਗੀ ਤੇ ਰੋਟੀ ਥੋੜ੍ਹੀ ਜ਼ਿਆਦਾ ਬਣਾਉਣੀ ਸੀ ਇਸ ਕਰਕੇ। ਤੇ ਬਾਕੀ ਪਾਣੀ ਆਇਆ ਨਹੀਂ ਸੀਗਾ ਤੇ ਫਰਿੱਜ ਦੇ ਵਿੱਚ ਜਿਹੜੀਆਂ ਬੋਤਲਾਂ ਸੀ ਨਾ, ਇੱਕ ਦੋ ਕੁ ਵੱਡੀਆਂ ਸੀਗੀਆਂ, ਛੋਟੀਆਂ ਰੱਖ ਲਈਆਂ ਪੀਣੇ ਨੂੰ ਤੇ ਵੱਡੀਆਂ ਦਾ ਥੋੜ੍ਹਾ ਥੋੜ੍ਹਾ ਪਾਣੀ ਉਹ ਕਰ ਕਰਕੇ ਨਾ ਫਿਰ ਆਟਾ ਊਟਾ ਇੱਦਾਂ ਦੀਆਂ ਚੀਜ਼ਾਂ ਗੁੰਨਿਆ ਕੀਤਾ ਸੀਗਾ, ਚਾਹ ਚੂਹ ਬਣਾਈ ਸੀਗੀ। ਤੇ ਬਾਕੀ ਤੇ ਰੋਟੀ ਮੇਰੀ ਬਣ ਗਈ ਆ। ਤੇ ਹੁਣ ਮੈਂ ਲੱਗ ਗਈ ਸੀਗੀ ਬੈੱਡ ਸ਼ੀਟ, ਮੈਂ ਕਿਹਾ ਚਲੋ ਚੇਂਜ ਕਰ ਦਿੰਦੀ ਆ। ਤੇ ਫਿਰ ਉਹ ਮੈਂ ਧੋ ਦਿੱਤੇ, ਧੋਣੀ ਪਾ ਦਊਂਗੀ ਦੂਸਰੀ ਜਿਹੜੀ ਲਾਈ ਆ। ਤੇ ਮੌਸਮ ਤਾਂ ਇੱਦਾਂ ਦਾ ਹੀ ਸੀਗਾ, ਫਿਰ ਵੀ ਮੈਂ ਕਿਹਾ ਚਲੋ ਬਦਲ ਹੀ ਦਿੰਦੀ ਆ। ਤੇ ਉੱਦਾਂ ਵੀ ਹੈ ਨਾ ਹੁਣ ਜਿੱਦਾਂ ਮੀਂਹ ਜਿਹੇ ਵਾਲੇ ਮੌਸਮ ਆ, ਤੇ ਉਹ ਚਾਦਰਾਂ ਚਿਪਚਿਪੀਆਂ ਜਿਹੀਆਂ ਹੋਰੇ ਤਰ੍ਹਾਂ ਦੀਆਂ ਹੋ ਜਾਂਦੀਆਂ ਕੂਲਰ ਨਾਲ। ਤੇ ਬਾਕੀ ਆਪਾਂ ਇੱਥੇ ਚਾਦਰ ਚੂਦਰ ਵਿਛਾ ਦਿੱਤੀ ਆ ਤੇ ਸਿਰਹਾਣੇ ਵਗੈਰਾ ਸਾਰੇ ਆਪਾਂ ਜਿਹੜੇ ਆ ਬਦਲ ਦੇਵਾਂਗੇ। ਤੇ ਟਾਈਮ ਹਜੇ ਇੱਥੇ 7:30 ਹੋਏ ਸੀ। ਕੰਮ ਤਾਂ ਮੇਰੇ ਨਿਬੜ ਜਾਣੇ ਸੀਗੇ ਸਾਰੇ ਟਾਈਮ ਨਾਲ, ਬਸ ਪਾਣੀ ਦੇ ਕਰਕੇ ਨਾ ਸਾਰਾ ਕੰਮ ਲੇਟ ਹੋ ਗਿਆ। ਤੇ ਪਾਣੀ ਕਰਕੇ ਹੀ ਸਾਰੇ ਕੰਮ ਰਹਿ ਗਏ, ਭਾਂਡੇ ਵਗੈਰਾ, ਕੱਪੜੇ ਵਗੈਰਾ, ਸਾਰਾ ਕੁਛ ਹੀ ਹੈ ਨਾ ਪਾਣੀ ਕਰਕੇ ਜਿਹੜਾ ਸੀਗਾ ਉਹ ਰੁਕਿਆ ਪਿਆ ਸੀ ਕੰਮ ਆਪਣਾ। ਤੇ ਪਾਣੀ ਬਿਨਾਂ ਬਹੁਤ ਜ਼ਿਆਦਾ ਔਖਾ ਆ ਇੱਦਾਂ ਦੇ ਟਾਈਮ 'ਤੇ। ਫਿਰ ਪਾਣੀ ਬੂੰਦ ਬੂੰਦ ਨੂੰ ਆਪਾਂ ਜਿਹੜਾ ਆ ਤਰਸਦੇ ਹਾਂ। ਤੇ ਕਿੰਨੀ ਵਾਰ ਆਪਾਂ ਉਹ ਚਲਾ ਚਲਾ ਕੇ ਦੇਖੀ ਮੋਟਰ ਜੀ, ਪਰ ਪਾਣੀ ਨਹੀਂ ਆਉਂਦਾ ਸੀਗਾ। ਤੇ ਇੱਕ ਲਾਈਟ ਵੀ ਆਪਣੀ ਚਲ ਗਈ ਸੀਗੀ ਤੇ ਲਾਈਟ ਵੀ ਆਈ।
ਸਮਰ, ਭਾ ਨੇ ਖਲਾਰਾ ਪਾਤਾ ਤੇ ਭਾ ਨੇ ਖਲਾਰਾ ਪਾਤਾ, ਦੇਖ ਮਾਨੀ ਨੇ। ਹੁਣੇ ਹਜੇ ਮੈਂ ਝਾੜੂ ਫੇਰ ਕੇ ਹਟੀ। ਉੱਧਰ ਮੈਂ ਫੇਰ ਦਿੱਤਾ ਵਿਹੜੇ 'ਚ ਵੀ ਝਾੜੂ ਤੇ ਲੱਗੇ ਹੋਏ ਆ ਖੇਡਣ ਤਿੰਨੇ ਜਾਣੇ। ਤੇ ਪਾਣੀ ਹੈ ਨੀਗਾ ਤੇ ਪਾਣੀ ਕੱਪੜੇ ਧੋਣੇ ਆ ਹਜੇ, ਦੁੱਧ ਦੁੱਧ ਉਬਾਲਣ ਵਾਲਾ, ਕਿਉਂਕਿ ਭਾਂਡੇ ਖਾਲੀ ਕਰਾਂਗੇ, ਧੋਵਾਂਗੇ, ਫੇਰ ਦੁੱਧ ਉਬਾਲ ਹੋਣਾ ਆ। ਤੇ ਬਾਕੀ ਸਮਰ, ਜਾ ਝਾੜੂ ਲੈ ਕੇ ਆ ਬਾਹਰੋਂ, ਉਹ ਝਾੜੂ ਫੜਾ ਦੇ ਮੈਨੂੰ। ਤੇ ਗਰਮੀ ਵੀ ਬਹੁਤ ਜ਼ਿਆਦਾ ਆ, ਟਾਈਮ 8 ਵੱਜ ਚੱਲੇ ਆ। ਤੇ ਸਮਰ ਦੇ ਪਾਪਾ ਨੇ ਵੀ ਕੰਮ ਤੇ ਜਾਣਾ ਆ। ਬਸ ਇੱਦਾਂ ਹੀ ਫਰਿੱਜ 'ਚੋਂ ਬੋਤਲਾਂ ਵਾਲਾ ਪਾਣੀ ਵਰਤਿਆ ਤੇ ਗਰਮ ਕਰ ਕਰਕੇ ਦੋ ਵਾਰ, ਤੇ ਬਾਲਟੀ ਇੱਕ ਇੱਧਰੋਂ ਨਾਲ ਦੇ ਘਰੋਂ ਲਿਆਂਦੀ ਪਾਣੀ ਦੀ। ਤੇ ਚੱਦਰ ਵਗੈਰਾ ਬਦਲੀ ਅੱਜ ਤੇ ਇਹ ਵੀ ਧੋਣੀਆਂ ਆ। ਤੇ ਬਾਕੀ ਹੁਣ ਪਾਣੀ ਆਏ ਤੇ ਹੀ ਸਾਰੇ ਕੰਮ ਹੋਣੇ ਆ। ਲਾਈਟ ਵੀ ਨਹੀਂ ਹੈਗੀ, ਜੇ ਲਾਈਟ ਹੁੰਦੀ ਚਲੋ ਉੱਧਰ ਚਾਚੇ ਕੇ ਸਾਡੇ ਉਹ ਪਰੇ ਘਰ ਨਾਲ ਘਰ ਆ, ਉਹਨਾਂ ਦੇ ਮੋਟਰ ਆ ਲੱਗੀ, ਉੱਥੋਂ ਚੱਲ ਭਰ ਲਿਆਉਂਦੇ। ਤਾਂ ਹੁਣ ਲਾਈਟ ਵੀ ਨਹੀਂ ਹੈਗੀ, ਇਸ ਕਰਕੇ ਔਖਾ ਹੋ ਗਿਆ। ਜਦੋਂ ਹੁਣ ਲਾਈਟ ਆਊਗੀ ਫੇਰ ਹੀ ਪਾਣੀ ਆਉਣਾ ਆ, ਕਿਉਂਕਿ 7 ਕੁ ਵਜੇ ਆ ਜਾਂਦਾ ਹੁੰਦਾ ਪਾਣੀ। ਤੇ ਟੈਂਕੀ ਬਿਲਕੁਲ ਖਾਲੀ ਹੋਈ ਪਈ ਆ, ਬਾਥਰੂਮ ਵਗੈਰਾ ਜਾਣ ਨੂੰ ਵੀ ਪਾਣੀ ਹੈ ਨਹੀਂਗਾ ਤੇ ਔਖਾ ਹੋਇਆ ਆ। ਤੇ ਚਲੋ ਜੀ, ਤੁਸੀਂ ਇੱਦਾਂ ਮੇਰੀ ਵੀਡੀਓ ਦੇ ਨਾਲ ਬਣੇ ਰਹੋ ਤੇ ਜਦੋਂ ਪਾਣੀ ਪੂਣੀ ਆਉਂਦਾ ਆ ਫੇਰ ਕੋਈ ਕਰਦੇ ਆ ਕੰਮ ਕਾਰ।
ਹਾਂਜੀ, ਲਓ ਜੀ, ਟਾਈਮ 11:15 ਹੋ ਗਏ, ਲਾਈਟ ਆਈ ਆ 9:30 ਵਜੇ ਦੀ ਤੇ ਪਾਣੀ ਹੁਣ ਛੱਡਿਆ ਪਿੰਡ ਵਾਲਿਆਂ ਨੇ।
ਤੇ ਇੱਧਰ ਮੈਂ ਆਹ ਦੁੱਧ ਉਬਾਲ ਲਿਆ ਵੀ ਮਸੀਂ ਧੋ ਕੇ, ਕਿਉਂਕਿ ਦੁੱਧ ਪਿਆ ਖਰਾਬ ਹੋ ਜਾਣਾ ਸੀ। ਇੱਧਰ ਭਾਂਡੇ ਦੇਖੋ ਕਿੰਨੇ ਜ਼ਿਆਦਾ ਹੋਏ ਆ। ਤੇ ਹੁਣ ਟੂਟੀ ਆਈ ਆ ਪਾਣੀ, ਤਾਂ ਹੁਣ ਟੈਂਕੀ 'ਚ ਭਰਨਾ ਲਾਇਆ ਆ। ਤੇ ਪਾਣੀ ਪੀਣ ਨੂੰ ਵੀ ਇੱਕ ਵੀ ਬੂੰਦ ਨਹੀਂ ਘਰ 'ਚ ਹੈਗੀ ਸੀਗੀ, ਤੇ ਹੁਣ ਟੈਂਕੀ ਭਰਦੀ ਪਈ ਆ ਤੇ ਫੇਰ ਕੰਮ ਕਾਰ ਕਰਦੇ, ਨਹੀਂ ਤਾਂ ਹੁਣ ਨੂੰ ਕੰਮ ਨਿਬੇੜ ਕੇ ਮੈਂ ਆਪਣਾ ਸੀਣ ਪਰੋਣ ਦਾ ਵੀ ਕਰਨ ਲੱਗ ਪੈਣਾ ਸੀਗਾ। ਤੇ ਹਜੇ ਕੱਪੜੇ ਵੀ ਇੱਦੀ ਧੋਣ ਵਾਲੇ ਪਏ, ਪਹਿਲਾਂ ਟੈਂਕੀ ਭਰ ਜਾਵੇ ਫੇਰ ਲਾਉਣੀ ਆ ਇਹ ਮਸ਼ੀਨ, ਕਿਉਂਕਿ ਟੈਂਕੀ ਜ਼ਰੂਰੀ, ਸਾਡੀ ਟੈਂਕੀ ਵੀ ਛੋਟੀ ਆ ਤੇ ਇੱਦਾਂ ਬਹੁਤ ਜ਼ਿਆਦਾ ਔਖਾ ਹੋ ਜਾਂਦਾ ਆ ਪਾਣੀ ਦਾ। ਹੁਣ ਕਿਸੇ ਦੇ ਘਰੇ ਕੋਈ ਆ ਜਾਵੇ, ਕੋਈ ਪ੍ਰਾਹੁਣਾ ਆ ਜਾਵੇ ਤਾਂ ਫੇਰ ਕਿੱਦਾਂ ਹੋਊਗਾ ਹੈ ਨਾ, ਕਿੱਦਾਂ ਬੰਦੇ ਨੇ ਸਾਰਨਾ, ਇੰਨਾ ਔਖਾ ਆ। ਤੇ ਲਾਈਟ ਵੀ ਸਵੇਰੇ ਅੱਜ ਪਤਾ ਨਹੀਂ ਕਾਹਤੇ ਚੱਲ ਗਈ ਤੇ 9:30 ਵਜੇ ਜਾ ਕੇ ਲਾਈਟ ਆਈ ਤੇ 9:30 ਵਜੇ ਨੂੰ 2 ਘੰਟੇ ਹੋ ਗਏ ਤੇ ਹੁਣ ਟੂਟੀ ਆਈ ਆ। ਤੇ ਟਾਈਮ ਦੇਖੋ 11:15 ਹੋ ਚੱਲੇ, ਹੋ ਗਏ ਆ, 10 ਮਿੰਟ ਅੱਗੇ ਆ ਇਹ ਟਾਈਮ। ਤੇ ਬਸ ਹੁਣ ਟੈਂਕੀ ਭਰ ਜਾਵੇ ਫੇਰ ਕੰਮ ਕਾਰ ਕਰਦੇ ਆ। ਤੁਸੀਂ ਇੱਦਾਂ ਮੇਰੀ ਵੀਡੀਓ ਦੇ ਨਾਲ ਬਣੇ ਰਹੋ। ਤੇ ਬਾਕੀ ਮੌਸਮ ਖਰਾਬ ਹੀ ਆ, ਤੇ ਮੈਨੂੰ ਇਹ ਵੀ ਸੀਗਾ, ਮੈਂ ਕਿਹਾ ਮੀਂਹ ਮੂੰਹ ਆ ਗਿਆ ਜਾਂ ਹਨੇਰੀ ਨੂਰੀ ਆ ਗਈ, ਲਾਈਟ ਚੱਲ ਜਾਣੀ ਫੇਰ ਤਾਂ ਪਾਣੀ ਫੇਰ ਨਹੀਂ ਭਰ ਹੋਣਾ, ਔਖਾ ਹੋ ਜਾਣਾ। ਹੁਣ ਸਮਰ ਲਿਬੜ ਕੇ ਆਇਆ ਸੀ, ਹੁਣ ਉਹਨੂੰ ਮੈਂ ਮੰਨੇ ਉਹਦੇ ਤਾਏ ਦੇ ਮੁੰਡੇ ਨੂੰ ਕਿਹਾ, ਮੈਂ ਕਿਹਾ ਤੂੰ ਇੱਥੇ ਆਪਣੇ ਹੀ ਇਹਨੂੰ ਮਾੜਾ ਜਿਹਾ ਇਹਦੇ ਦੋ ਡੱਬੇ ਪਾ ਲਿਆ ਜਾਂ ਪਾਣੀ ਦੇ, ਉੱਥੇ ਉਹ ਗਿਆ ਆ ਤੇ ਕਿੰਨਾ ਔਖਾ ਆ। ਕੱਲ੍ਹ ਸ਼ਾਮੀ ਚੱਜ ਨਾਲ ਆਇਆ ਨਹੀਂ, ਤਾਂ ਕਰਕੇ ਸਾਡੇ ਸਾਰੇ ਇੱਧਰ ਲਾਈਨ ਜਿੰਨੀ ਵੀ ਘਰਾਂ ਦੀ ਆ, ਸਾਰਿਆਂ ਦੇ ਪਾਣੀ ਖਤਮ ਹੋਇਆ ਸੀਗਾ, ਬਹੁਤ ਔਖਾ ਆ। ਬਾਕੀ ਚਲੋ ਇਹ ਤੁਸੀਂ ਇੱਦਾਂ ਮੇਰੀ ਵੀਡੀਓ ਦੇ ਨਾਲ ਬਣੇ ਰਹੋ ਤੇ ਆਪਾਂ ਤੁਹਾਨੂੰ ਅੱਗੇ ਅੱਗੇ ਦਿਖਾਉਂਦੇ ਆ ਕੰਮ ਕਾਰ ਕੋਈ। ਤੇ ਮੈਂ ਸੀਨ ਕੱਟ ਕੇ ਰੱਖਿਆ ਆ ਇੱਧਰ ਸਲਵਾਰ, ਤੇ ਉਹ ਵੀ ਸੀਣੀ ਆ। ਤੇ ਕੱਲ੍ਹ ਮੈਂ ਚਲ ਜਾਣਾ ਆਪਣੇ ਪੇਕਿਆਂ ਦੇ ਉੱਧਰ ਨੂੰ, ਉੱਥੇ ਦੇਖ ਲਓ ਪਾਣੀ ਆਉਂਦਾ ਆ, ਘੰਟਾ 2-2 ਘੰਟੇ ਪਾਣੀ ਚੱਲਦਾ ਹੀ ਰਹਿੰਦਾ ਇੱਦਾਂ ਹੀ। ਤੇ ਜਿੱਦਾਂ ਮਰਜ਼ੀ ਖੁੱਲ੍ਹਾ ਡੁੱਲਾ ਜਿੱਦਾਂ ਮਰਜ਼ੀ ਆਪਣਾ ਕੰਮ ਕਾਰ ਕਰੋ, ਸਵੇਰੇ ਸ਼ਾਮ ਦੁਪਹਿਰ ਨੂੰ ਵੀ ਬਾਜ ਵੇਲੇ ਆ ਜਾਂਦਾ ਆ। ਤੇ ਚਲੋ ਬਾਕੀ ਪਿੰਡਾਂ ਪਿੰਡਾਂ ਦਾ ਹਿਸਾਬ ਆ। ਤੇ ਮਿਲਦੇ ਆ ਥੋੜ੍ਹੇ ਟਾਈਮ ਤੱਕ।
ਹਾਂਜੀ, ਲਓ ਜੀ, ਟਾਈਮ ਹੋ ਗਿਆ 12 ਵੱਜ ਗਏ, ਪਾਣੀ ਆਇਆ ਸੀਗਾ ਹੁਣ ਤੇ ਹੁਣ ਟੈਂਕੀ ਭਰੀ ਆ ਤੇ ਮੈਂ ਬਾਥਰੂਮ ਵੀ ਧੋ ਦਿੱਤੇ ਨਾਲ ਹੀ ਫਿਰ, ਤੇ ਇੱਧਰ ਮੈਂ ਕੱਪੜੇ ਵੀ ਧੋਣੇ ਪਾਤੇ ਆ ਤੇ ਰਸੋਈ 'ਚ ਵੀ ਮੈਂ ਦੋ ਬੋਤਲਾਂ ਭਰ ਕੇ ਲਾਤੀਆਂ ਸੀ ਤੇ ਰਸੋਈ ਵਗੈਰਾ ਵੀ ਸਾਫ਼ ਕਰਤੀ, ਭਾਂਡੇ ਵੀ ਧੋਤੇ ਆ। ਤੇ ਹੁਣ ਮੈਂ ਲਾਉਣ ਲੱਗੀ ਆ ਜੀ ਪੋਚੇ, ਤੇ ਪੋਚੇ ਲਗਾ ਕੇ ਫਿਰ ਆਪਣਾ ਕੰਮ ਜਿਹੜਾ ਆ ਉਹ ਨਿਬੜ ਜਾਣਾ ਆ, ਕੱਪੜੇ ਬਸ ਰਹਿ ਜਾਣੇ ਉਹ ਕਰਨੇ ਵਾਲੇ। ਤੇ ਇਹ ਧੋ ਹੋਈ ਜਾਣ, ਜਦ ਨੂੰ ਮੈਂ ਲਾ ਲੈਂਦੀ ਆ ਪੋਚੇ ਤੇ ਚੁੱਲ੍ਹੇ ਵਗੈਰਾ ਢੱਕ ਕੇ ਰੱਖ ਦਈਏ, ਕਿਉਂਕਿ ਬੱਦਲ ਬਹੁਤ ਜ਼ਿਆਦਾ ਗੂੜਾ ਹੋਇਆ, ਇੱਕਦਮ ਹੀ ਮੀਂਹ ਆ ਜਾਣਾ। ਹੋਰ ਤਾਂ ਆਪਣਾ ਕੋਈ ਸਮਾਨ ਨਹੀਂ ਬਾਹਰ ਹੈਗਾ। ਤੇ ਬਸ ਹੁਣ ਮੈਂ ਪੋਚੇ ਲਗਾ ਲਵਾਂ ਤੇ ਫਿਰ ਨਹਾ ਨੂਹ ਕੇ ਤਾਂ ਫਿਰ ਬਹਿੰਦੇ ਆ। 12 ਤਾਂ ਵੱਜ ਹੀ ਗਏ ਆ ਹੁਣ।
ਹਾਂਜੀ, ਲਓ ਜੀ, ਟਾਈਮ ਹੋ ਗਿਆ ਆ 6:15 ਤੇ ਮੁੜ ਕੇ ਮੇਰੇ ਤੋਂ ਵੀਡੀਓ ਨਹੀਂ ਬਣਾ ਹੋਈ। ਮੇਰੇ ਫੋਨ ਦੀ ਇੱਕ ਬੈਟਰੀ ਵੀ ਲੋ ਸੀ ਤੇ ਇੱਕ ਸਮਰ ਅੱਜ ਘਰ ਹੈ ਨਹੀਂ ਸੀ ਨਾ ਕੋਈ, ਤੇ ਸਮਰ ਵੀ ਮੇਰੇ ਵਾਲੇ ਫੋਨ ਤੇ ਕਾਰਟੂਨ ਦੇਖਦਾ ਸੀਗਾ। ਤੇ ਫਿਰ ਮੈਂ ਆਹ ਸਲਵਾਰ ਸੀਂਤੀ ਸੀ ਇੱਕ ਤੇ ਪੂਰੀ ਕਰ ਲਈ ਤੇ ਪੂਰੀ ਸੀਂਤੀ ਮੈਂ, ਕੱਟ ਕੇ ਤਾਂ ਕੱਲ੍ਹ ਦੀ ਰੱਖੀ ਹੋਈ ਸੀਗੀ। ਤੇ ਕੱਪੜੇ ਵਗੈਰਾ ਇੱਧਰ ਸਾਰੇ ਸੁੱਕਣੇ ਪਾਏ। ਉਹ ਬੱਤੀ ਚੱਲ ਗਈ ਸੀਗੀ, ਮੈਂ ਫਿਰ ਮਸ਼ੀਨ 'ਚ ਹੀ ਰਹਿਣ ਦਿੱਤੇ, ਮੈਂ ਪੋਚੇ ਪੂਚੇ ਲਾਏ ਫਿਰ। ਤੇ ਮੁੜ ਕੇ ਹੁਣ ਮੇਰਾ ਇੱਥੇ ਭਿੰਡੀਆਂ ਵੀ ਕੱਟ ਕੇ ਰੱਖ ਲਈਆਂ ਮੈਂ। ਦੁਪਹਿਰੇ ਆਇਆ ਸੀਗਾ ਭਾਈ ਸਬਜ਼ੀ ਵਾਲਾ ਲੈ ਕੇ, ਤਾਂ ਮੈਂ ਧੋ ਕੇ ਰੱਖ ਲਈਆਂ ਸੀ ਤੇ ਹੁਣ ਮੈਂ ਕੱਟ ਲਈਆਂ। ਗੈਸ ਵੀ ਮੈਂ ਸਾਫ਼ ਕਰ ਲਿਆ ਤੇ ਇੱਧਰ ਪਿਆਜ਼ ਵੀ ਮੈਂ ਕੱਟ ਲਏ ਆ ਤੇ ਇਹ ਵੀ ਧੋ ਕੇ ਮੈਂ ਕੱਟੇ ਆ, ਛਿੱਲ ਕੇ ਧੋ ਕੇ ਕੱਟ ਲਏ। ਤੇ ਬਾਕੀ ਹੁਣ ਮੈਂ ਨਾ ਆਹ ਭਾਂਡੇ ਧੋ ਲਵਾਂ। ਮੈਂ ਬਾਟੀ ਬੁੱਟੀ ਜਿਹੀ ਵਿਹਲੀ ਕੀਤੀ ਸੀ ਤੇ ਚਾਹ ਪੀਤੀ ਸੀਗੀ ਤੇ ਦੁਪਹਿਰੇ ਮੈਂ ਬਣਾਏ ਸੀ ਚੌਲ ਆਪਣੇ ਲਈ ਤੇ ਉਹ ਵੀ ਮੇਰੇ ਤੋਂ ਵੀਡੀਓ ਨਹੀਂ ਬਣਾ ਹੋਈ। ਮੈਂ ਨਾ ਚੌਲ ਥੋੜ੍ਹੇ ਸੀ, ਅੱਧਾ ਕੁ ਗਲਾਸ ਤੋਂ ਥੋੜ੍ਹੇ ਘੱਟ ਹੀ ਸੀਗੇ ਤੇ ਹੈ ਨਾ ਇੰਨੀ ਕੁ ਮਕਰੋਨੀ ਪਈ ਸੀ। ਮੈਂ ਅੱਧੀ ਕੁ ਮਕਰੋਨੀ ਨੂੰ ਮਾੜਾ ਜਿਹਾ ਉਬਾਲਿਆ ਤੇ ਫਿਰ ਮੈਂ ਚੌਲਾਂ ਨੂੰ ਤੜਕਾ ਲਾ ਲਿਆ। ਉੱਧਰੋਂ ਭਾਈ ਆਇਆ ਸਬਜ਼ੀ ਵਾਲਾ ਤੇ ਮੈਂ ਹੈ ਨਾ ਸ਼ਿਮਲਾ ਮਿਰਚਾਂ ਲੈ ਲਈਆਂ, ਦੋ ਸ਼ਿਮਲਾ ਮਿਰਚ ਪਾਈਆਂ ਨਿੱਕੀਆਂ ਨਿੱਕੀਆਂ ਤੇ ਟਮਾਟਰ ਪਾਇਆ, ਪਿਆਜ਼, ਜੀਰਾ ਪਾ ਕੇ ਨਾ ਇੱਦਾਂ ਦੇ ਚੌਲ ਜਿਹੇ ਬਣਾ ਲਏ ਸੀ ਸੁੱਕੇ ਜਿਹੇ, ਵਿੱਚ ਮੈਗੀ ਮਸਾਲਾ ਜਿਹਾ ਪਾ ਲਿਆ ਸੀਗਾ ਤੇ ਮਕਰੋਨੀ ਪਾ ਲਈ ਤੇ ਬਹੁਤ ਜ਼ਿਆਦਾ ਟੇਸਟੀ ਬਣੇ ਸੀਗੇ। ਤੇ ਥੋੜ੍ਹੇ ਜਿਹੇ ਬਚੇ ਪਏ ਆ ਕੌਲੀ 'ਚ ਤੇ ਇਹਦੇ ਵਿੱਚ ਮਕਰੋਨੀ ਮੈਂ ਖਾ ਲਈ ਸੀ ਤੇ ਕਿਉਂਕਿ ਮਕਰੋਨੀ ਥੋੜ੍ਹੀ ਸੀਗੀ ਤੇ ਉਹ ਉੱਪਰ ਉੱਪਰ ਜਿਹੇ ਸੀਗੇ ਮੋਟੇ ਜਿਹੇ, ਉਹ ਮੈਂ ਖਾ ਲਏ ਸੀ। ਚੌਲ ਥੋੜ੍ਹੇ ਜਿਹੇ ਪਏ। ਤੇ ਚਲੋ ਜੀ, ਹੁਣ ਮੈਂ ਭਾਂਡੇ ਧੋ ਲਵਾਂ ਤੇ ਫਿਰ ਮੈਂ ਨਾਲ ਹੀ ਸਬਜ਼ੀ ਰੱਖ ਲੈਂਦੀ ਬਣਨੀ ਤੇ ਨਾਲ ਹੀ ਨਾਲ ਆਪਾਂ ਭਾਂਡੇ ਧੋ ਲਵਾਂ। ਮੈਂ ਝਾੜੂ ਫੇਰ ਕੇ ਹਟੀ ਸੀਗੀ ਦੁਬਾਰਾ ਕਮਰੇ 'ਚ ਵੀ ਤੇ ਇੱਥੇ ਆਪਾਂ ਰੱਖ ਦਿੱਤੀ ਸੀ ਬੋਰੀ, ਉਹ ਮੈਟ ਜਿਹਾ ਖਰਾਬ ਹੋ ਗਿਆ ਤੇ ਇਹ ਸਿੱਟਣਾ ਆ। ਤੇ ਇੱਧਰ ਮੈਂ ਚਾਦਰ ਵਗੈਰਾ ਐਨ ਸਹੀ ਕਰਤੀ, ਸਾਰੇ ਸੋਫੇ ਵਗੈਰਾ ਝਾੜ ਦਿੱਤੇ ਆ। ਤੇ ਇਹ ਵਾਲੀ ਮੈਂ ਹੁਣ ਬੈਗ ਪੈਕ ਕਰਨਾ ਆ, ਫਿਰ ਸਲਵਾਰ ਵਿੱਚੇ ਰੱਖ ਲੂੰਗੀ ਤੇ ਨਾਲੇ ਕੱਪੜੇ ਲਾਹ ਲਾਂਗੇ। ਤੇ ਪਹਿਲਾਂ ਮੈਂ ਸਬਜ਼ੀ ਸੁਬਜ਼ੀ ਨੂੰ ਦੇਖ ਲਵਾਂ, ਤੜਕਾ ਲਾ ਲਈਏ ਤੇ ਤੁਸੀਂ ਇੱਦਾਂ ਮੇਰੀ ਵੀਡੀਓ ਦੇ ਨਾਲ ਬਣੇ ਰਹੋ।
ਸਬਜ਼ੀ ਨੂੰ ਤੜਕਾ ਲੱਗ ਗਿਆ ਆਪਣਾ। ਬਸ ਇਹ ਮੈਂ ਥੋੜ੍ਹੀ ਜਿਹੀ ਫਰਾਈ ਜਿਹੀ ਕਰ ਲਈ ਸੀਗੀ ਤੇ ਮਸਾਲਾ ਜਿਹਾ ਹੀ ਇਹਦੇ ਵਿੱਚ ਉਹ ਕਰਨਾ ਆ। ਤੇ ਇਹਨੂੰ ਥੋੜ੍ਹਾ ਟਾਈਮ ਢੱਕ ਕੇ ਰੱਖ ਦਿੰਦੇ ਆ, ਫਿਰ ਮੈਂ ਲਾਹ ਕੇ ਅੰਦਰ ਲੈ ਜਾਊਂਗੀ ਇਹਨੂੰ।
ਹਾਂਜੀ ਜੀ, ਟਾਈਮ ਹੋ ਗਿਆ 9 ਵੱਜ ਗਏ ਆ ਤੇ ਰੋਟੀ ਖਾ ਲਈ ਆ ਤੇ ਭਾਂਡੇ ਇੱਥੇ ਪਏ, ਮੈਂ ਲੈ ਕੇ ਚੱਲੀ ਸੀਗੀ ਰਸੋਈ 'ਚ ਤੇ ਮੈਂ ਕਿਹਾ ਚਲੋ ਵਲੌਗ the and ਕਰ ਲਈਏ। ਤੇ ਲਾਈਟ ਬੰਦ ਕਰਨੀ ਆ, ਭਵੱਕੜ ਜਿਹੇ ਨਿਕਲੀ ਜਾਂਦੇ ਆ ਇਸ ਕਰਕੇ। ਤੇ ਬਾਕੀ ਇਹ ਵਾਲਾ ਵਲੌਗ ਬਸ ਇੰਨਾ ਕੁ ਹੀ। ਅੱਜ ਵਾਲੇ ਵਲੌਗ ਦਾ ਆਪਾਂ ਇੱਥੇ ਹੀ ਐਂਡ ਕਰਦੇ ਆ। ਉਮੀਦ ਕਰਦੇ ਤੁਹਾਨੂੰ ਸਾਡਾ ਵਲੌਗ ਜ਼ਰੂਰ ਪਸੰਦ ਆਇਆ ਹੋਊਗਾ। ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਵੀ। ਧੰਨਵਾਦ ਜੀ।